ਚਾਰ ਪੰਜਾਬੀ ਨੌਜਵਾਨਾਂ ਦੀ ਮੌਤ ਦੇ ਖਬਰ ਨੇ ਸਮੁੱਚੇ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਗੱਲ ਕੀਤੀ ਜਾਵੇ ਇਟਲੀ ਦੀ ਤੇ ਇੱਥੇ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਬੀਤੇ ਕੱਲ ਹੋਇਆ ਹੈ। ਇੱਥੋਂ ਦੇ ਸ਼ਹਿਰ ਮਤੇਰੇ ਵਿਖੇ ਹੋਏ ਇੱਕ ਐਕਸੀਡੈਂਟ ਵਿੱਚ ਚਾਰ ਪੰਜਾਬੀ ਨੌਜਵਾਨਾਂ ਦੀ ਮੌਤ ਦੇ ਖਬਰ ਨੇ ਸਮੁੱਚੇ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਜਦੋਂ ਹੀ ਸਵੇਰ ਇਟਲੀ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਛਪਦੀ ਹੈ ਕਿ ਬੀਤੇ ਕੱਲ ਇੱਕ ਭਿਆਨਕ ਐਕਸੀਡੈਂਟ ਦੇ ਨਾਲ ਚਾਰ ਪੰਜਾਬੀ ਨੌਜਵਾਨਾਂ ਦੀ ਦਰਦਨਾਕ ਮੌਤ ਹੋਈ ਹੈ ਤੇ ਸਮੁੱਚਾ ਭਾਈਚਾਰਾ ਡੂੰਘੇ ਸੋਗ ਵਿੱਚ ਡੁੱਬਦਾ ਨਜ਼ਰ ਆਇਆ। ਇਹ ਭਾਣਾ ਉਦੋਂ ਵਰਤਦਾ ਹੈ ਜਦੋਂ ਇਹ ਨੌਜਵਾਨ ਆਪਣੇ ਘਰਾਂ ਤੋਂ ਕੰਮਾਂ ਦੇ ਲਈ ਨਿਕਲਦੇ ਨੇ। ਮਿੱਤੀ ਦਿੱਤੀ ਜਾਣਕਾਰੀ ਮੁਤਾਬਕ ਬਲਜਿੰਦਰ ਸਿੰਘ ਸਾਬੀ ਦੱਸਦੇ ਨੇ ਕਿ ਜਦੋਂ ਇਹ ਨੌਜਵਾਨ ਕੰਮ ਤੇ ਜਾ ਰਹੇ ਸੀ ਤੇ ਇੱਕ ਸੱਤ ਸੀਟਰ ਗੱਡੀ ਦੇ ਵਿੱਚ ਸਵਾਰ ਸਨ, ਜਦੋਂ ਕਿ ਇੱਕ ਦੂਸਰੀ ਸਾਈਡ ਤੋਂ ਆਉਂਦੇ ਹੋਏ ਟਰੱਕ ਦੇ ਨਾਲ ਇਸ ਸੱਤ ਸੀਟਰ ਗੱਡੀ ਦਾ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਫਲਸਰੂਪ ਚਾਰ ਨੌਜਵਾਨ, ਜੋ ਕਿ ਚਾਰੇ ਦੇ ਚਾਰੇ ਪੰਜਾਬ ਦੇ ਨਾਲ ਸੰਬੰਧਿਤ ਸੀ, ਚਾਰਾਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ ਔਰ ਇਸ ਦੇ ਵਿੱਚ ਪੰਜ ਹੋਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ। ਜਦ ਪ੍ਰਸ਼ਾਸਨ ਉੱਥੇ ਪਹੁੰਚਦਾ ਹੈ ਤੇ ਗੱਡੀ ਔਰ ਟਰੱਕ ਜਿਨ੍ਹਾਂ ਦੀ ਵਿੱਚ ਆਪੋ ਆਹਮਣੇ ਸਾਹਮਣੇ ਟੱਕਰ ਹੁੰਦੀ ਹੈ, ਦੋਵੇਂ ਟੁੱਟ ਕੇ ਚਕਨਾ ਚੂਰ ਹੋ ਚੱਲੀਆਂ ਚੁੱਕੀਆਂ ਸਨ। ਜੇ ਆਪਾਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖੀਏ, ਜਿਸ ਦੇ ਵਿੱਚ ਇਹ ਨੌਜਵਾਨ ਮੌਜੂਦ ਸੀ ਔਰ ਸਵਾਰ ਹੋ ਕੇ ਆਪਣੇ ਕੰਮ ਲਈ ਜਾ ਰਹੇ ਸੀ, ਉਹ ਗੱਡੀ ਪੂਰੀ ਤਰ੍ਹਾਂ ਚਕਨਾ ਚੂਰ ਹੋ ਚੁੱਕੀ ਹੈ। ਜਦ ਗੱਡੀ ਟਰੱਕ ਦੇ ਨਾਲ ਵੱਜਦੀ ਹੈ ਤੇ ਮੌਕੇ ਤੇ ਚਾਰ ਨੌਜਵਾਨ, ਜਿਨ੍ਹਾਂ ਦਾ ਸਿੱਧਾ ਸਿੱਧਾ ਸਬੰਧ ਪੰਜਾਬ ਦੇ ਨਾਲ ਆ, ਮੌਕੇ ਤੇ ਉਹਨਾਂ ਦੀ ਮੌਤ ਹੁੰਦੀ ਆ, ਜਦ ਕਿ ਪੰਜ ਹੋਰਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਬਿਲਕੁਲ ਠੀਕ ਨੇ ਔਰ ਇੱਕ ਨੌਜਵਾਨ ਦੀ ਹਾਲਤ ਜਿਹੜੀ ਆ ਉਹ ਚਿੰਤਾਜਨਕ ਬਣੀ ਹੋਈ ਆ। ਆਓ ਆਪਾਂ ਚੱਲਦੇ ਹਾਂ ਇਟਲੀ ਤੇ ਵੇਖਦੇ ਹਾਂ ਇਸ ਸੜਕ ਹਾਦਸੇ ਦੇ ਵਿੱਚ ਕਿਸ ਤਰ੍ਹਾਂ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਗਈਆਂ ਵਾ। ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਬਚਾਓ ਕਾਰਜਾਂ 'ਚ ਲੱਗਿਆ, ਪਰ ਜਿਹੜੇ ਚਾਰ ਨੌਜਵਾਨ ਆ ਉਹ ਉਸ ਰੱਬ ਨੂੰ ਪਿਆਰੇ ਹੋ ਗਏ ਨੇ।